ਦੋਸਤੋ, ਜਦੋਂ ਆਪਾਂ ਨਵਾਂ ਬੂਟਾ ਲਾਉਂਦੇ ਹਾਂ ਕੋਈ ਵੀ, ਤਾਂ ਉਦੋਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੁੰਦਾ ਕਿ ਪਹਿਲਾਂ ਤਾਂ ਉਹਨੂੰ ਇਸ ਤਰ੍ਹਾਂ ਰੱਖ ਕੇ ਦੇਖ ਲਿਆ ਜਾਵੇ ਵੀ ਮਿੱਟੀ ਕੱਢਣ ਵਾਲੀ ਜਾਂ ਪੈਣ ਵਾਲੀ ਤਾਂ ਨਹੀਂ ਟੋਏ ਵਿੱਚ। ਅਤੇ ਉਸ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਜਿਹੜੀ ਆਪਾਂ ਜੜ੍ਹ ਦੇ ਜੋ ਮਿੱਟੀ ਲੱਗੀ ਹੁੰਦੀ ਆ, ਉਹਨੂੰ ਬਚਾ ਕੇ ਰੱਖਣਾ ਵੀ ਕਿਤੇ ਟੁੱਟ ਨਾ ਜਾਵੇ। ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਇਹ ਕਾਗਜ਼ ਆ, ਇਹਨੂੰ ਆਪਾਂ ਥੱਲਿਓਂ ਕਟਿੰਗ ਕਰਨੀ ਹੈ ਇਹਦੀ। ਥੱਲਿਓਂ ਕਟਿੰਗ ਕਰਕੇ ਆਪਾਂ ਬਹੁਤ ਹੀ ਪਿਆਰ ਦੇ ਨਾਲ ਅਤੇ ਫਿਰ ਇਹਨੂੰ ਆਪਾਂ ਵਿੱਚ ਰੱਖਣਾ ਵਾ ਟੋਏ ਦੇ। ਨਹੀਂ ਆਪਾਂ ਕੀ ਕਰਦੇ ਹਾਂ, ਅਕਸਰ ਆਪਾਂ ਦੂਰ ਰੱਖ ਕੇ ਜਿਹੜਾ ਇਹ ਕਾਗਜ਼ ਆ ਉਤਾਰ ਦਿੰਦੇ ਹਾਂ, ਜਿਹਦੇ ਨਾਲ ਕੀ ਹੁੰਦਾ ਵੀ ਜਿਹੜੀ ਇਹ ਮਿੱਟੀ ਹੁੰਦੀ ਹੈ ਜੜ੍ਹ ਦੇ ਨਾਲ ਲੱਗੀ ਹੋਈ ਚਾਕਲੀ, ਇਹ ਟੁੱਟ ਜਾਂਦੀ ਆ ਅਤੇ ਉਹ ਟੁੱਟਣ ਤੋਂ ਬਾਅਦ ਬਹੁਤ ਹੀ ਘੱਟ ਚਾਂਸ ਹੁੰਦੇ ਨੇ ਆਪਣੇ ਬੂਟਾਂ ਦੇ ਤੁਰਨ ਦੇ। ਪਰ ਇਸ ਤਰ੍ਹਾਂ ਜੇ ਆਪਾਂ ਕਰਦੇ ਹਾਂ ਤਾਂ ਫਿਰ 100% ਹੀ ਗਰੰਟੀ ਵਾਲੀ ਗੱਲ ਹੋ ਜਾਂਦੀ ਆ। ਇਹ ਇਸ ਤਰ੍ਹਾਂ ਰੱਖ ਕੇ ਹੌਲੀ ਹੌਲੀ ਇਹਨੂੰ ਆਪਾਂ ਉਤਾਰੋ। ਕਈ ਸੱਜਣ ਇਹ ਵੀ ਕਹਿ ਦਿੰਦੇ ਨੇ ਕਿ ਇਹਨੂੰ ਇਸੇ ਤਰ੍ਹਾਂ ਹੀ ਰਹਿਣ ਦਿਓ, ਪਰ ਚਲੋ ਉਹ ਆਪੋ ਆਪਣੇ ਅਲੱਗ-ਅਲੱਗ ਤਜਰਬੇ ਨੇ। ਪਰ ਜੇ ਆਪਾਂ ਇਹਨੂੰ ਹੌਲੀ ਹੌਲੀ ਉਤਾਰ ਦਿੰਦੇ ਹਾਂ ਅਤੇ ਉਤਾਰਨ ਤੋਂ ਬਾਅਦ ਫਿਰ ਆਪਾਂ ਇਹਦੇ ਜਿਹੜੀ ਮਿੱਟੀ ਆ ਉਹ ਬੂਟੇ ਦੇ ਆਲੇ ਦੁਆਲੇ ਜਿਹੜੀ ਉਹ ਸਾਰੀ ਪਾਉਣੀ ਆ। ਇਹ ਕੰਮ ਬਹੁਤ ਹੀ ਪਿਆਰ ਦੇ ਨਾਲ ਕਰਨ ਵਾਲਾ ਹੁੰਦਾ। ਜਦੋਂ ਆਪਾਂ ਤੇਜ਼ੀ ਕਰ ਜਾਂਦੇ ਹਾਂ ਤਾਂ ਫਿਰ ਇਹ ਜਿਹੜੀ ਮਿੱਟੀ ਟੁੱਟ ਜਾਂਦੀ ਆ, ਕਿਉਂਕਿ ਇੱਕ ਤਾਂ ਇਹ ਜਦੋਂ ਆਪਾਂ ਪਾਣੀ ਪਾਇਆ ਹੁੰਦਾ ਇਹਨੂੰ, ਇਹ ਗਿੱਲੀ ਹੋਈ ਹੁੰਦੀ ਆ। ਜਦੋਂ ਆਪਾਂ ਨਰਸਰੀ ਚੋਂ ਬੂਟਾ ਲਿਆਉਂਦੇ ਹਾਂ, ਆਪਾਂ ਘਰ ਰੱਖ ਲੈਂਦੇ ਹਾਂ ਅਤੇ ਆਪਾਂ ਪਾਣੀ ਪਾਉਂਦੇ ਹਾਂ, ਇਹ ਗਿੱਲੀ ਹੋਣ ਕਰਕੇ ਬਹੁਤ ਜ਼ਿਆਦਾ ਵਾਰ ਇਹ ਦੇਖਿਆ ਕਿ ਟੁੱਟ ਜਾਂਦੀ ਆ। ਅਤੇ ਇਸ ਤਰ੍ਹਾਂ ਜੇ ਆਪਾਂ ਇਹਨੂੰ ਫਿਰ ਹੌਲੀ ਹੌਲੀ ਮਿੱਟੀ ਪਾ ਕੇ ਇਹਨੂੰ ਬਣਾਓ ਅਤੇ ਇਸ ਤਰ੍ਹਾਂ ਜਿਹੜਾ ਟੋਆ ਤਿਆਰ ਕਰਨਾ ਆਲੇ ਦੁਆਲਿਓਂ ਇਹਦੇ, ਫਿਰ ਆਪਾਂ ਜਿਹੜੀ ਪਾਣੀ ਪਾਉਣ ਲਈ ਜਗ੍ਹਾ ਬਣਾਉਣੀ ਆ, ਉਹ ਆਪਾਂ 1 ਫੁੱਟ ਦੂਰ ਪਾਣੀ ਪਾਉਣਾ। ਮਤਲਬ ਜਿਹੜੀ ਜੜ੍ਹ ਵਾਲੀ ਜਗ੍ਹਾ ਵਾ, ਇਹ ਆਪਾਂ ਵਿਚਾਲਿਓਂ ਉੱਚੀ ਕਰ ਦੇਣੀ ਆ ਜਿੱਥੇ ਆਪਾਂ ਬੂਟਾ ਲਾਇਆ, ਅਤੇ ਇੰਨਾ ਕੁ ਫਰਕ ਰੱਖ ਕੇ ਆਪਾਂ ਇਹਦੇ ਆਲੇ ਦੁਆਲੇ ਫਿਰ ਪਾਣੀ ਪਾਉਣ ਨੂੰ ਬਣਾਵਾਂਗੇ ਇਸ ਤਰ੍ਹਾਂ। ਜੇ ਇਸ ਤਰ੍ਹਾਂ ਆਪਾਂ ਇਹ ਬੂਟੇ ਨੂੰ ਲਗਾਉਂਦੇ ਹਾਂ ਤਾਂ ਇਹ ਬਹੁਤ ਹੀ ਕਾਮਯਾਬ ਹੁੰਦਾ ਇਸ ਤਰ੍ਹਾਂ ਲਾਇਆ ਹੋਇਆ। ਅਤੇ ਹੁਣ ਆਪਾਂ ਇਹਦੇ 'ਚ ਜਿਹੜਾ ਪਾਣੀ ਆ ਉਹ ਆਪਾਂ ਪਾ ਦਿਆਂਗੇ। ਥੋੜ੍ਹੀ ਜਿਹੀ ਕਲੋਰੋ ਵੀ 5 ਕੁ ml ਜਿਹੜੀ ਆਪਾਂ ਪਾ ਦਿਆਂਗੇ ਸਿਉਂਕ ਤੋਂ, ਤਾਂ ਕਿ ਜਿਹੜੀ ਸਿਉਂਕ ਆ ਉਹ ਨਾ ਲੱਗੇ। ਕਈ ਵਾਰ ਇਹ ਵੀ ਹੁੰਦਾ ਕਿ ਫਟਕੜੀ ਵੀ ਕਹਿੰਦੇ ਨੇ ਭਰਾ ਕਈ ਵੀ ਫਟਕੜੀ ਪਾ ਦਿਓ ਕੁੱਟ ਕੇ, ਫਿਰ ਵੀ ਜਿਹੜੀ ਸਿਉਂਕ ਨਹੀਂ ਲੱਗਦੀ। ਅਤੇ ਇਹ ਆਪੋ ਆਪਣਾ ਤਜਰਬੇ ਨੇ ਅਲੱਗ ਅਲੱਗ ਆਪਣੇ। ਅਤੇ ਇਸ ਤਰ੍ਹਾਂ ਹੁਣ ਇਹਨੂੰ ਪਾਣੀ ਹੈ ਜਿਹੜਾ ਦੇਖੋ ਵੀ ਜੜ੍ਹ ਦੇ ਨੇੜੇ ਪਾਣੀ ਨਹੀਂ ਖੜ੍ਹਨਾ ਚਾਹੀਦਾ, ਅਤੇ ਇਹ ਜ਼ਰੂਰ ਤੁਸੀਂ ਧਿਆਨ ਰੱਖਿਓ। ਅਤੇ ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਨਰਸਰੀ ਦੇ ਵਿੱਚੋਂ 200-250 ਦਾ ਬੂਟਾ ਲੈ ਕੇ ਆਉਂਦੇ ਹਾਂ ਅਤੇ ਫਿਰ ਜਦੋਂ ਉਹ ਤੁਰਦਾ ਨਹੀਂ ਗਾ, ਚੱਲਦਾ ਨਹੀਂ ਗਾ, ਕਾਮਯਾਬ ਨਹੀਂ ਹੁੰਦਾ, ਫਿਰ ਆਪਾਂ ਨੂੰ ਦੁੱਖ ਲੱਗਦਾ। ਉਹਦਾ ਕਾਰਨ ਬਹੁਤ ਵਾਰ ਇਹੀ ਹੁੰਦਾ ਕਿ ਇਹ ਮਿੱਟੀ ਟੁੱਟਣ ਕਰਕੇ। ਕਰ ਦਿਓ ਸ਼ੇਅਰ ਵੀਡੀਓ ਫਿਰ।